ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜੋ ਅੱਜ ਦਾ ਇਹ ਵਿਸ਼ੇਸ਼ ਪੰਥਕ ਇਕੱਠ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਬੁਲਾਇਆ ਗਿਆ ਹੈ, ਉਹਦੇ ਵਿੱਚ ਆਪ ਸੰਗਤ ਨੇ ਹਾਜ਼ਰੀ ਭਰੀ ਹੈ। ਆਪੋ ਆਪਣੇ ਸੁਝਾਅ ਵੀ ਦਿੱਤੇ ਨੇ, ਮਾਈਕ ਤੇ ਬੋਲ ਕੇ ਵੀ ਦਿੱਤੇ ਨੇ, ਲਿਖਤੀ ਵੀ ਦਿੱਤੇ ਨੇ ਔਰ ਸਾਰੇ ਦੇ ਸਾਰੇ ਸੁਝਾਅ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹੋਰਾਂ ਦਾ ਨਾਂ ਪ੍ਰਧਾਨ ਜੀ ਵਿਸਰ ਗਏ ਨੇ, ਉਹ ਉਹਨਾਂ ਦੇ ਪਾਸੋਂ ਖਿਮਾ ਚਾਹੁੰਦੇ ਨੇ, ਕਿਉਂਕਿ ਬਹੁਤ ਵੱਡੀ ਪੰਥ ਦੀ ਸਰਮੌਰ, ਪੰਥ ਦੀ ਸ਼੍ਰੋਮਣੀ ਸ਼ਖਸੀਅਤ ਨੇ। ਸੋ ਅੱਜ ਜੋ ਪੰਥਕ ਇਕੱਠ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ, ਆਪ ਜੀ ਨੇ ਲਿਖ ਕੇ ਵੀ, ਮਾਈਕ ਤੇ ਹਾਜ਼ਰੀ ਲਵਾ ਕੇ ਵੀ, ਈਮੇਲਾਂ ਦੇ ਰਾਹੀਂ ਆਪਣੇ ਜੋ ਸੁਝਾਅ ਸਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੇ। ਹੁਣ ਆਪ ਜੀ ਦੇ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਅੱਜ ਦੇ ਇਸ ਵਿਸ਼ੇਸ਼ ਪੰਥਕ ਇਕੱਠ ਦੇ ਸਮੇਂ ਵਿਚਾਰਾਂ ਦੀ ਸਾਂਝ ਵੀ ਕਰਨੀ ਹੈ ਔਰ ਆਪ ਜੀ ਪਾਸੋਂ ਸਮਰਥਨ ਵੀ ਪ੍ਰਾਪਤ ਕਰਨਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬਹੁਤ ਇਕਾਗਰਤਾ ਦੇ ਨਾਲ ਆਪ ਜੀ ਬੈਠ ਜਾਓ ਔਰ ਬੈਠ ਕੇ ਸਿੰਘ ਸਾਹਿਬ ਜੀ ਪਾਸੋਂ ਵਿਚਾਰ ਸਰਵਣ ਕਰੋ ਔਰ ਜੋ ਸਮਰਥਨ ਅੱਜ ਦੇ ਇਸ ਫੈਸਲੇ ਤੇ, ਅੱਜ ਦੇ ਇਸ ਇਕੱਠ ਤੇ ਉਹਨਾਂ ਨੇ ਆਪ ਜਥੇਬੰਦੀਆਂ ਪਾਸੋਂ ਲੈਣਾ ਹੈ, ਆਪ ਜੀ ਨੇ ਸਮਰਥਨ ਦੇਣ ਦੀ ਕਿਰਪਾਲਤਾ ਕਰਨੀ। ਸਤਿਕਾਰ ਸਹਿਤ ਬੇਨਤੀ ਹੈ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ। ਬੋਲੇ ਸੋ ਨਿਹਾਲ।
ਸਮੁੱਚੇ ਗੁਰੂ ਖਾਲਸਾ ਪੰਥ ਤੇ ਗੁਰੂ ਖਾਲਸਾ ਪੰਥ ਦੀਆਂ ਸੰਪਰਦਾਵਾਂ, ਜਥੇਬੰਦੀਆਂ ਦੇ ਪ੍ਰਤੀਨਿਧ ਤੇ ਮੁਖੀ ਸਾਹਿਬਾਨ ਅੱਜ ਹਾਜ਼ਰ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਪਾਵਨ ਅਸਥਾਨ ਦੇ ਉੱਤੇ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਪੱਤਰਕਾ ਜਿਹੜੀ ਹੈ ਉਹ ਗੁਰੂ ਖਾਲਸਾ ਪੰਥ ਦੇ ਨਾਂ ਜਾਰੀ ਹੋਈ ਸੀ ਅੱਜ ਦੀ ਇਕੱਤਰਤਾ ਸੰਬੰਧੀ, ਕਿਉਂਕਿ ਮਾਮਲਾ ਬੜਾ ਸੰਵੇਦਨਸ਼ੀਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਸੰਬੰਧਿਤ ਸੀ। ਖਾਲਸਾ ਪੰਥ ਦੀਆਂ ਬਹੁਤ ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ ਇੱਥੇ ਹਾਜ਼ਰ ਹੋਈਆਂ ਔਰ ਇਸ ਵਾਰ ਸਾਡੇ ਕੋਲੇ ਸੈਂਕੜੇ ਈਮੇਲਸ ਦੁਨੀਆ ਭਰ ਦੇ ਵਿੱਚੋਂ ਗੁਰਦੁਆਰਾ ਕਮੇਟੀਆਂ, ਜਥੇਬੰਦੀਆਂ, ਸਭਾ ਸੁਸਾਇਟੀਆਂ, ਸਿੰਘ ਸਭਾਵਾਂ ਨੇ ਭੇਜੇ ਔਰ ਅਸੀਂ ਉਹਨਾਂ ਈਮੇਲਸ ਦੇ ਰਾਹੀਂ ਆਈਆਂ ਹੋਈਆਂ ਪੱਤਰਕਾਵਾਂ ਦੀ ਸਾਰਿਆਂ ਦੀ ਜਿਹੜੀ ਉਹ ਪੜਚੋਲ ਕੀਤੀ ਹੈ।
ਥਮਿੰਦਰ ਸਿੰਘ ਆਨੰਦ, ਉਹਨੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀਆਂ ਲਗਾ ਮਾਤਰਾ ਹੀ ਨਹੀਂ ਤਬਦੀਲ ਕੀਤੀਆਂ, ਸਿਰਲੇਖ ਤਬਦੀਲ ਕੀਤੇ ਹੈ, ਮੰਗਲ ਤਬਦੀਲ ਕੀਤੇ ਹੈ, ਆਪਣੀ ਮਰਜ਼ੀ ਦੇ ਨਾਲ ਬਿੰਦੀ ਟਿੱਪੀ ਦਾ ਇਸਤੇਮਾਲ ਕੀਤਾ ਹੈ। ਕਿਤੇ ਕਿਤੇ ਬਹੁਤ ਹੀ ਜ਼ਰੂਰੀ ਲਗਾ ਮਾਤਰਾ ਜਿਹੜੀਆਂ ਚਾਹੀਦੀਆਂ ਸੀ ਉਹ ਛੱਡ ਗਿਆ। ਇਸ ਤੋਂ ਇਲਾਵਾ ਉਸਨੇ 1429 ਅੰਗ ਤੇ ਪਾਤਸ਼ਾਹ ਦੀ ਪਾਵਨ ਬਾਣੀ ਜਿਹੜੀ ਉਹ ਸੰਪੂਰਨ ਕਰਤੀ ਹੈ ਔਰ ਇੱਕ ਅੰਗ ਛੱਡ ਕੇ ਫਿਰ ਉਸ ਤੋਂ ਬਾਅਦ ਰਾਗਮਾਲਾ ਦਰਜ ਕੀਤੀ ਹੈ, ਕਿਉਂਕਿ ਪੰਥ ਦਾ ਜਿਹੜਾ ਹੈ ਉਹ ਫੈਸਲਾ ਹੈ ਕਿ ਰਾਗਮਾਲਾ ਤੋਂ ਬਿਨਾਂ ਕੋਈ ਪਾਵਨ ਸਰੂਪ ਫਿਲਹਾਲ ਛਾਪਣ ਦਾ ਹੀਆ ਨਾ ਕਰੇ। ਦੁਨੀਆ ਭਰ ਦੀਆਂ ਸਿੱਖ ਸੰਸਥਾਵਾਂ ਨੇ, ਸੰਪਰਦਾਵਾਂ ਨੇ ਈਮੇਲ ਰਾਹੀਂ ਇਸ ਸੰਬੰਧੀ ਆਪਣਾ ਰੋਸ ਜਿਹੜਾ ਉਹ ਪ੍ਰਗਟਾਇਆ। ਇੱਕ ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਬਖਸ਼ਿਸ਼ ਕਰੇ, ਜਿੰਨੀਆਂ ਵੀ ਸਾਡੀਆਂ ਐਪਸ ਨੇ ਗੁਰਬਾਣੀ ਦੀਆਂ, ਸਾਡੇ ਕੋਲੇ 21 ਐਪਸ ਗੁਰਬਾਣੀ ਦੀਆਂ ਜਿਹੜੀਆਂ ਇਸ ਵਕਤ ਇੰਟਰਨੈਟ ਤੇ ਚੱਲ ਰਹੀਆਂ, ਇਹਨਾਂ ਸਾਰਿਆਂ ਦਾ ਜਿਹੜਾ ਅਸੀਂ ਐਨਾਲਿਸਿਸ ਕਰਵਾਇਆ ਸੀ ਅਕਾਲ ਤਖਤ ਸਾਹਿਬ ਵੱਲੋਂ। ਗੁਰੂ ਖਾਲਸਾ ਪੰਥ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ। 21 ਐਪਸ ਹੈ ਜਿਹਦੇ ਵਿੱਚ ਆਈ ਗ੍ਰੰਥ apps by developed world, Right Techno, Sikh World, Smart Solution, Sikh World, Gurbani Explorer, Khalsa Foundation, I Granth Sahib Tibba, Akal Design, Gurbani Ujagar Vismad app, Urwa, Punjabi Dharti, Gurmat Sagar ਵਗੈਰਾ ਵਗੈਰਾ ਵਗੈਰਾ। ਇਕੱਲੇ ਅਸੀਂ ਨਿਤਨੇਮ ਦਾ ਐਨਾਲਿਸਿਸ ਕੀਤਾ ਹੈ ਔਰ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਹੀ ਇਹਨਾਂ ਨੇ ਵਾਧੂ ਲਗਾ ਮਾਤਰਾ ਦੇ ਵਿੱਚ ਜਿਹੜਾ ਫਰਕ ਪਾਇਆ। ਇੱਕ ਤਾਂ ਪਹਿਲਾਂ ਵੀ ਇਹ ਕੇਸ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਿਆ, ਲੇਕਿਨ ਅੱਜ ਦਾ ਇਹ ਪੰਥਕ ਇਕੱਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਆਦੇਸ਼ ਕਰਦਾ ਹੈ ਕਿ ਇਹਨਾਂ ਐਪਸ ਨੂੰ ਕਾਨੂੰਨੀ ਨੋਟਿਸ ਜਿਹੜੇ ਉਹ ਭੇਜੇ ਜਾਣ ਤੇ ਇਹ ਐਪਸ ਜੇ ਦਰੁਸਤੀ ਨਹੀਂ ਕਰਦੀਆਂ ਤਾਂ ਫਿਰ ਇਹਨਾਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ। ਦੂਸਰਾ, ਥਮਿੰਦਰ ਸਿੰਘ ਆਨੰਦ ਬਾਰੇ ਜਿਹੜਾ ਫੈਸਲਾ ਹੈ ਉਹ ਇਸ ਇਕੱਠ ਦੇ ਵਿੱਚ ਸੁਣਾਉਣਾ ਜਿਹੜਾ ਉਹ ਸੰਭਵ ਨਹੀਂ ਹੈ, ਕਿਉਂਕਿ ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਾਜ਼ਰੀ ਭਰਨੀ ਪੈਣੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੀ ਇਹ ਫੈਸਲਾ ਜਿਹੜਾ ਉਹ ਸੁਣਾਇਆ ਜਾਏਗਾ। ਔਰ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ, ਗੁਰੂ ਖਾਲਸਾ ਪੰਥ ਨੂੰ ਅਪੀਲ ਕਰਾਂਗਾ ਕਿ ਆਪਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਖੜ੍ਹਨਾ, ਉੱਥੋਂ ਹੀ ਪੰਜ ਸਿੰਘ ਸਾਹਿਬਾਨ ਜਿਹੜੇ ਹੈ ਇਸ ਫੈਸਲੇ ਬਾਰੇ ਆਪ ਸਾਰੀਆਂ ਸੰਗਤਾਂ ਨੂੰ ਜਾਣੂ ਕਰਵਾਉਣਗੇ। ਕਿਉਂਕਿ ਮਾਮਲਾ ਗੰਭੀਰ ਹੈ, ਸੰਵੇਦਨਸ਼ੀਲ ਹੈ, ਔਰ ਸੰਵੇਦਨਸ਼ੀਲ ਮਾਮਲਿਆਂ ਦੇ ਜਿਹੜੇ ਹੁਕਮ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੀ ਗੁਰੂ ਖਾਲਸਾ ਪੰਥ ਲਈ ਜਾਰੀ ਹੁੰਦੇ ਹੈ। ਇੱਥੇ ਸੁਝਾਅ ਹੈ ਕਿ ਲੜੀਵਾਰ ਪਾਵਨ ਸਰੂਪ ਜਿਹੜੇ ਉਹ ਛਪਣੇ ਚਾਹੀਦੇ ਹੈ। ਇਹਦੇ ਲਈ ਵੀ ਅਸੀਂ ਦੁਨੀਆ ਭਰ ਦੀਆਂ ਸਿੱਖ ਸੰਪਰਦਾਵਾਂ, ਸਭਾ ਸੁਸਾਇਟੀਆਂ, ਜਿੰਨੀਆਂ ਵੀ ਗੁਰਦੁਆਰਾ ਕਮੇਟੀਆਂ, ਉਹਨਾਂ ਤੋਂ ਹੋਰ ਸੁਝਾਵਾਂ ਦੀ ਜਿਹੜੀ ਹੈ ਉਹ ਮੰਗ ਜ਼ਰੂਰ ਕਰਾਂਗੇ, ਕਿਉਂਕਿ ਇਹ ਖਾਲਸਾ ਪੰਥ ਦਾ ਮਸਲਾ ਹੈ। ਔਰ ਇੱਕ ਖਾਲਸਾ ਪੰਥ ਦੀ ਇਹ ਵੀ ਬੜੇ ਚਿਰਾਂ ਤੋਂ ਮੰਗ ਆ ਰਹੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬਾਨ ਬੈਠੇ ਨੇ। ਖਾਲਸਾ ਪੰਥ ਦੀ ਬੜੇ ਲੰਬੇ ਸਮੇਂ ਤੋਂ ਮੰਗ ਆ ਰਹੀ ਹੈ, ਬਹੁਤ ਸਾਰੀਆਂ ਜਥੇਬੰਦੀਆਂ ਨੇ, ਸੰਪਰਦਾਵਾਂ ਨੇ ਸਾਨੂੰ ਪੱਤਰ ਵੀ ਭੇਜੇ ਹੈ, ਆਪ ਵੀ ਬੇਨਤੀ ਕੀਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁਰਾਤਨ ਤੰਤੀ ਸਾਜ਼ਾਂ ਦੀ ਕੀਰਤਨ ਪ੍ਰਣਾਲੀ ਜਿਹੜੀ ਉਹ ਪ੍ਰਾਰੰਭ ਕੀਤੀ ਜਾਏ। ਅਸੀਂ ਇਹ ਨਹੀਂ ਕਹਿੰਦੇ ਕਿ ਕੱਲ੍ਹ ਨੂੰ ਹੀ ਤੰਤੀ ਸਾਜ਼ਾਂ ਨਾਲ ਕੀਰਤਨ ਪ੍ਰਾਰੰਭ ਹੋ ਜੇ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜ਼ਰੂਰ ਕਰਾਂਗੇ ਕਿ 2 ਸਾਲ 3 ਸਾਲ ਹਾਰਮੋਨੀਅਮ ਜਿਹੜਾ ਹੈ ਉਹ ਸ਼੍ਰੀ ਹਰਿਮੰਦਰ ਸਾਹਿਬ ਤੋਂ ਬਾਹਰ ਕੀਤਾ ਜਾਏ ਔਰ ਇੱਥੇ ਕੇਵਲ ਤੇ ਕੇਵਲ ਰਾਗ ਆਧਾਰਿਤ ਬਾਣੀ ਦਾ ਕੀਰਤਨ ਹੋਵੇ ਔਰ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਜਿਹੜਾ ਹੈ ਉਹ ਹੋਵੇ। ਇੱਕ ਇਹ ਹੈ। ਇੱਕ ਬਹੁਤ ਸਾਰੀਆਂ ਸੰਗਤਾਂ ਹੱਥ ਲਿਖਤ ਸਰੂਪ ਲਿਖਦੀਆਂ ਨੇ ਔਰ ਹੱਥ ਲਿਖਤ ਸਰੂਪ ਜਦੋਂ ਲਿਖਦੀਆਂ ਨੇ ਉਹਦੇ ਵਾਸਤੇ ਕੋਈ ਵਿਧੀ ਵਿਧਾਨ ਨਹੀਂ ਹੈ, ਕੋਈ ਨਿਯਮ ਨਹੀਂ ਹੈ, ਨਿਯਮਾਵਲੀ ਨਹੀਂ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਇਹ ਮਾਮਲਾ ਆਇਆ, ਖਾਸ ਤੌਰ ਦੇ ਉੱਤੇ ਜਦੋਂ ਮਲੇਸ਼ੀਆ ਦੇ ਵਿੱਚੋਂ ਇੱਕ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲਿਖਿਆ, ਬਹੁਤ ਵੱਡ ਆਕਾਰੀ, ਜਿਹੜਾ ਪ੍ਰਕਾਸ਼ ਕਰਨਾ ਹੀ ਸੰਭਵ ਨਹੀਂ ਹੈ, ਤਾਂ ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵਿਦਵਾਨਾਂ ਦੀ ਇੱਕ ਕਮੇਟੀ ਬਣਾਈ ਸੀ ਔਰ ਉਸ ਕਮੇਟੀ ਨੇ ਬੜੀ ਮਿਹਨਤ ਦੇ ਨਾਲ ਇੱਕ ਨਿਯਮਾਵਲੀ ਤਿਆਰ ਕੀਤੀ ਹੈ ਔਰ ਉਹ ਨਿਯਮਾਵਲੀ ਵੀ ਅਸੀਂ ਚਾਹਾਂਗੇ ਕਿ ਜ਼ਰੂਰ ਜਿਹੜੀ ਹੈ ਖਾਲਸਾ ਪੰਥ ਲਈ ਜਿਹੜੀ ਉਹ ਜਾਰੀ ਕੀਤੀ ਜਾ ਸਕੇ, ਤਾਂ ਕਿ ਕਿਸੇ ਕਿਸਮ ਦੀ ਦੁਬਿਧਾ ਜਿਹੜੀ ਹੈ ਜਾਂ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਹਰਕਤ ਜਿਹੜੀ ਹੈ ਹੱਥ ਲਿਖਤ ਬੀੜਾਂ ਦੇ ਵਿੱਚ ਜਿਹੜੀ ਹੈ ਉਹ ਨਾ ਆਵੇ। ਉਹਦੇ ਵਿੱਚ ਕੁਛ ਨਿਯਮ ਹੈਗੇ ਨੇ, ਉਹਦੇ ਵਿੱਚੋਂ ਖਾਸ ਨਿਯਮ ਅਸੀਂ ਪਹਿਲਾ ਨਿਯਮ ਇਹ ਬਣਾਇਆ ਕਿ ਹੱਥ ਲਿਖਤ ਸਰੂਪ ਕੇਵਲ ਲੜੀਵਾਰ ਹੀ ਲਿਖੇ ਜਾਣ।
ਬਾਕੀ ਹੋਰ ਬਹੁਤ ਸਾਰੇ ਨਿਯਮ ਨੇ ਅਕਾਲ ਤਖਤ ਸਾਹਿਬ ਤੋਂ, ਉਹ ਤੁਹਾਨੂੰ ਮਿਲ ਜਾਣਗੇ, ਤੁਸੀਂ ਲੈ ਸਕਦੇ ਹੋ। ਇੱਕ ਇਹ ਸੰਵੇਦਨਸ਼ੀਲ ਮਸਲਾ ਹੈ, ਬਹੁਤ ਸਾਰੇ ਸਾਡੇ ਵਿਦਵਾਨਾਂ ਨੇ ਵੀਡੀਓ ਬਣਾ ਬਣਾ ਕੇ ਪਾਈਆਂ। ਕੋਈ ਕਹਿਣ ਲੱਗਿਆ ਜੀ ਗੁਰੂ ਗ੍ਰੰਥ ਸਾਹਿਬ 'ਚ 5000 ਗਲਤੀ ਹੈ, ਕੋਈ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ 1500 ਗਲਤੀ ਹੈ, ਕੋਈ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ 1000 ਗਲਤੀ ਹੈ। ਮੈਂ ਇੱਕ ਵਾਰੀ ਫੇਰ ਇਹ ਸਪਸ਼ਟ ਕਰਦਾ ਕਿ ਗੁਰੂ ਗ੍ਰੰਥ ਸਾਹਿਬ 'ਚ ਕੋਈ ਗਲਤੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ ਔਰ ਗੁਰੂ 'ਚ ਗਲਤੀ ਨਹੀਂ ਹੋ ਸਕਦੀ। ਜੇ ਕਿਤੇ ਕੋਈ ਮਿਸਟੇਕਸ ਹੁੰਦੀ ਹੈ ਤੇ ਉਹ ਛਾਪੇ ਦੀ ਹੁੰਦੀ ਹੈ, ਟਾਈਪ ਦੀ ਹੁੰਦੀ ਹੈ, ਲਿਖਾਰੀ ਦੀ ਉਕਾਈ ਹੁੰਦੀ ਹੈ। ਇਕਸਾਰਤਾ ਲਿਆਉਣ ਵਾਸਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦਾਰਥ ਦੋ ਭਾਗ, ਗੁਟਕੇ ਸਾਹਿਬਾਨ ਜਿੰਨੇ ਵੀ ਛਪਦੇ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਪ੍ਰਾਈਵੇਟ ਜਿਹੜੇ ਸਾਡੇ ਸੰਤ ਮਹਾਂਪੁਰਖ ਜਿਹੜੇ ਨੇ ਉਹ ਛਾਪਦੇ ਨੇ ਜਾਂ ਪ੍ਰਾਈਵੇਟ ਸੰਸਥਾਵਾਂ ਛਾਪਦੀਆਂ ਨੇ, ਉਹਨਾਂ ਦੇ ਵਿੱਚ ਇਕਸਾਰਤਾ ਲਿਆਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਯਤਨ ਜਿਹੜੇ ਹੈ ਉਹ ਬਹੁਤ ਜਲਦੀ ਆਰੰਭੇ ਜਾਣਗੇ ਔਰ ਖਾਲਸਾ ਪੰਥ ਨੂੰ ਭਰੋਸੇ 'ਚ ਲੈ ਕੇ, ਖਾਲਸਾ ਪੰਥ ਨੂੰ ਭਰੋਸੇ 'ਚ ਲੈ ਕੇ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ ਨੂੰ ਔਰ ਜਿੰਨੀਆਂ ਵੀ ਸਾਡੀਆਂ ਸਿੰਘ ਸਭਾਵਾਂ, ਇਹਨਾਂ ਨੂੰ ਭਰੋਸੇ 'ਚ ਲੈ ਕੇ ਇਕਸਾਰਤਾ ਜਿਹੜੀ ਹੈ ਉਹ ਜ਼ਰੂਰ ਜਿਹੜਾ ਲਿਆਉਣ ਦਾ ਯਤਨ ਜਿਹੜਾ ਹੈ ਉਹ ਅਸੀਂ ਕਰਾਂਗੇ, ਤਾਂ ਕਿ ਕੋਈ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਬਾਅਦ ਦੇ ਵਿੱਚ ਦੁਬਿਧਾ, ਕੋਈ ਕਲ੍ਹਾ ਕਲੇਸ਼ ਜਿਹੜਾ ਹੈ ਉਹ ਨਾ ਪਵੇ। ਇਹਦੇ ਲਈ ਲਿੰਗੁਇਸਟਿਕ ਮਾਹਰ, ਭਾਸ਼ਾਈ ਮਾਹਰ, ਸਿਧਾਂਤਾਂ ਦੇ ਮਾਹਰ, ਇਹਨਾਂ ਜਿਹੜੇ ਵਿਦਵਾਨ ਮਾਹਰ ਹੈ ਉਹਨਾਂ ਦੇ ਅਸੀਂ ਸੁਝਾਅ ਲਵਾਂਗੇ, ਉਹਨਾਂ ਦੀ ਰਾਏ ਲਵਾਂਗੇ ਔਰ ਉਹ ਰਾਵਾਂ ਆਪ ਤੱਕ ਭੇਜਾਂਗੇ। ਤੁਸੀਂ ਉਹਦੇ ਤੇ ਆਪਣੀਆਂ ਟਿੱਪਣੀਆਂ ਦਿਓ। ਉਸ ਤੋਂ ਬਾਅਦ ਇਹਨੂੰ ਜਲਦੀ ਤੁਰੰਤ, ਜਿਵੇਂ ਇੱਥੇ ਵਿਚਾਰ ਆਇਆ ਕਿ 1960 ਦੇ ਵਿੱਚ ਇੱਕ ਪਾਵਨ ਸਰੂਪ ਜਿਹੜਾ ਹੈ ਉਹ ਛਪਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਤਾਂ ਇਸ ਤਰ੍ਹਾਂ ਦੇ ਸਾਰੀਆਂ ਰਿਪੋਰਟਾਂ, ਜਿੰਨਾ ਹੁਣ ਤੱਕ ਕੰਮ ਹੋਇਆ, ਸਾਰਿਆਂ ਨੂੰ ਖੰਗਾਲਣ ਤੋਂ ਬਾਅਦ ਤਾਂ ਫਿਰ ਇਕਸਾਰਤਾ ਜਿਹੜੀ ਹੈ ਉਹ ਜ਼ਰੂਰ ਲਿਆਂਦੀ ਜਾਏਗੀ। ਇੱਕ ਓਅੰਕਾਰ ਸਿੰਘ ਦਾ ਇੱਕ ਜ਼ਿਕਰ ਚੱਲਿਆ, ਮੈਂ ਦੱਸ ਦਿਆਂ ਉਹਦੇ ਬਾਰੇ ਵੀ। ਉਹਨੇ ਕੀ ਕੀਤਾ ਹੈ ਕਿ ਗੁਰਬਾਣੀ ਉਚਾਰਨ ਸੇਧਾਂ ਦੇ ਨਾਮ ਦੇ ਉੱਤੇ, ਛਪੀ ਨਹੀਂ ਉਹਦੀ ਕਿਤਾਬ, ਲੇਕਿਨ ਉਹ ਲਿਖ ਰਿਹਾ। ਉਹਦੇ 'ਚ ਉਹਨੇ ਕੀ ਕੀਤਾ ਹੈ ਕਿ ਜਿਵੇਂ ਸ਼ਲੋਕ ਲਿਖਤਾ ਆਦਿ ਸੱਚ ਜੁਗਾਦਿ ਸੱਚ, ਥੱਲੇ ਉਹਨੇ ਕੀ ਕੀਤਾ ਹੈ ਕਿ ਆਦਿ ਦੇ ਦੱਦੇ ਨਾਲੋਂ ਸਿਹਾਰੀ ਕੱਟਤੀ, ਸੱਚ ਦੇ ਉੱਤੇ ਅਧਕ ਲਾਤਾ। ਉਹ ਤਰਕ ਇਹ ਦਿੰਦਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਆਮ ਕਿਤਾਬਾਂ 'ਚੋਂ ਪੰਜਾਬੀ ਪੜ੍ਹਨਾ ਜਾਣਦੀ ਹੈ, ਉਹਦੇ ਲਈ ਇਹ ਸੁਖੈਨ ਹੈ, ਮੈਂ ਇਸ ਗੁਰਬਾਣੀ ਨੂੰ ਉਸ ਢੰਗ ਦੇ ਨਾਲ ਲਿਖਣਾ ਹੈ ਜਿਵੇਂ ਕਿਤਾਬਾਂ 'ਚ ਪੰਜਾਬੀ ਲਿਖੀ ਹੁੰਦੀ ਹੈ। ਜੇ ਉਹਦਾ ਇਹ ਯਤਨ ਕਾਮਯਾਬ ਹੁੰਦਾ ਹੈ ਤੇ ਆਉਣ ਵਾਲੇ 20-50 ਸਾਲਾਂ ਨੂੰ ਕਿਸੇ ਨੇ ਮੂਲ ਜਿਹੜੀ ਹੈ ਉਹ ਛੱਡ ਦੇਣੀ ਹੈ, ਤੇ ਉਹ ਜਿਹੜੀ ਉਹਦੀ ਲਿਖੀ ਹੈ ਉਸੇ ਨੂੰ ਜਿਹੜਾ ਪ੍ਰਵਾਨ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਛਾਪ ਦੂ। ਅੱਜ ਨਾ ਛਾਪੂ, 10 ਸਾਲਾਂ ਨੂੰ, 20 ਸਾਲਾਂ ਨੂੰ, 50 ਸਾਲਾਂ ਨੂੰ, ਤਾਂ ਖਤਰਾ ਹੈ। ਸਾਡੇ ਕੋਲ ਜਦੋਂ ਇਹ ਮਾਮਲਾ ਆਇਆ ਸੀ ਤੇ ਤੁਰੰਤ ਉਹਨੂੰ ਪੱਤਰਕਾ ਜਾਰੀ ਕਰਕੇ ਉਹਦੇ ਇਸ ਕਾਰਜ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਰੋਕ ਲਗਾਈ ਗਈ ਸੀ। ਉਹ ਪਬਲਿਸ਼ ਨਹੀਂ ਹੋਈ ਹੈ। ਤੇ ਇਸ ਅੱਜ ਦਾ ਪੰਥ ਇਕੱਠ ਦੇ ਵਿੱਚ ਉਹਨੂੰ ਵੀ ਤਾੜਨਾ ਕਰਦਾ ਹੈ ਕਿ ਜੇ ਇਸ ਕਿਸਮ ਦੀ ਲਿਖਤ ਪਬਲਿਸ਼ ਹੋ ਕੇ ਬਾਹਰ ਆਈ ਤੇ ਫਿਰ ਸਖਤ ਕਾਰਵਾਈ ਜਿਹੜੀ ਹੈ ਗੁਰੂ ਖਾਲਸਾ ਪੰਥ ਵੱਲੋਂ ਕੀਤੀ ਜਾਏਗੀ, ਕਿਉਂਕਿ ਇਹ ਲਿਖਤ ਕਿਸੇ ਵੀ ਕੀਮਤ ਦੇ ਉੱਤੇ ਪ੍ਰਵਾਨ ਨਹੀਂ ਹੋਏਗੀ, ਪ੍ਰਵਾਨ ਨਹੀਂ ਕੀਤੀ ਜਾਏਗੀ ਇਸ ਕਿਸਮ ਦੀ ਗੁਰਬਾਣੀ ਉਚਾਰਨ ਸੇਧਾਂ ਦੇ ਨਾਮ ਦੇ ਉੱਤੇ। ਉਹਨੇ ਸਾਰਾ ਨਹੀਂ ਕੀਤਾ, ਅਜੇ ਕੁਝ ਕੀਤਾ, ਕੁਝ ਉਹ ਕਰ ਰਿਹਾ ਸੀ। ਬਿਲਕੁਲ। ਤਾਂ ਇਹ ਦੋ ਫੈਸਲੇ ਜਿਹੜੇ ਨੇ, ਅਸੀਂ ਇਹਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਫਸੀਲ ਤੋਂ ਜਿਹੜਾ ਹੈ ਉਹ ਅਸੀਂ ਹੁਕਮ ਜਿਹੜਾ ਖਾਲਸਾ ਪੰਥ ਦੇ ਨਾਂ ਜਾਰੀ ਕਰਾਂਗੇ। ਬਿਲਕੁਲ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਸਾਰੇ ਗੁਰੂ ਖਾਲਸਾ ਪੰਥ ਨੂੰ ਅਪੀਲ ਕਰਨੀ ਚਾਹੁੰਦਾ ਕਿ ਪ੍ਰਸ਼ਾਦਾ ਵੀ ਤਿਆਰ ਹੈ, ਪਰ ਮੈਂ ਚਾਹੁੰਦਾ ਕਿ ਪ੍ਰਸ਼ਾਦੇ ਤੋਂ ਪਹਿਲਾਂ ਆਪਾਂ ਸਾਰੇ ਉੱਥੇ ਅਕਾਲ ਤਖਤ ਸਾਹਿਬ ਤੇ ਚੱਲੀਏ। ਉੱਥੇ ਆਪਾਂ ਫੈਸਲਾ ਜਿਹੜਾ ਹੈ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਜੋ ਰਾਏ ਮਸ਼ਵਰੇ ਤੋਂ ਬਾਅਦ ਕਰਨਾ ਹੈ, ਉਹਨੂੰ ਸੁਣੀਏ।
ਮਨ ਜਨਮ ਜਨਮ ਦੇ। ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਜੋ ਕਿਸ ਕਰੈ।